ਕੈਨੇਡਾ ਦੀ ਸੁਰੱਖਿਆ ਖੁਫੀਆ ਏਜੰਸੀ ਨੇ ਵਿਦਿਆਰਥੀਆਂ ਦੇ ਲਈ ਨੌਕਰੀਆਂ ਦਾ ਐਲਾਨ ਕੀਤਾ ਹੈ। ਖੁਫੀਆ ਏਜੰਸੀ ਵਿਦਿਆਰਥੀਆਂ ਨੂੰ ਚੌਂਤੀ ਕੈਨੇਡੀਅਨ ਡਾਲਰ ਪ੍ਰਤੀ ਘੰਟਾ ਕਮਾਉਣ ਦਾ ਮੌਕਾ ਦੇ ਰਹੀ ਹੈ। ਇਹ ਨੌਕਰੀਆਂ ਵਿਦਿਆਰਥੀਆਂ ਨੂੰ ਪੜ੍ਹਾਈ ਦੌਰਾਨ ਕੰਮ ਦਾ ਤਜਰਬਾ ਦੇਵੇਗੀ ਅਤੇ ਨਾਲ-ਨਾਲ ਸਰਕਾਰੀ ਅਦਾਰੇ ਦੇ ਵਿੱਚ ਕਰੀਅਰ ਦੀ ਸੰਭਾਵਨਾ ਵੀ ਵਧੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Canadian Security Intelligence Service ਨੇ ਸਾਲ ਦੋ ਹਜ਼ਾਰ ਛੱਬੀ ਦੇ ਸਤੰਬਰ ਤੋਂ ਦਸੰਬਰ ਸਮੈਸਟਰ ਦੇ ਲਈ ਕਈ ਵਿਭਾਗਾਂ ਦੇ ਵਿੱਚ ਕੋ-ਆਪ ਪਲੇਸਮੈਂਟ ਅਤੇ ਇੰਟਰਨਸ਼ਿਪ ਦੀਆਂ ਨੌਕਰੀਆਂ ਖੋਲ੍ਹੀਆਂ ਨੇ। ਇਹ ਮੌਕੇ ਬ੍ਰਿਟਿਸ਼ ਕੋਲੰਬੀਆ, ਓਨਟਾਰੀਓ ਤੇ ਕਿਊਬੈਕ ਦੇ ਵਿੱਚ ਉਪਲਬਧ ਨੇ, ਜਿਨ੍ਹਾਂ ਦੇ ਵਿੱਚ ਓਟਾਵਾ, ਟੋਰਾਂਟੋ, ਮੌਂਟਰੀਅਲ, ਬਰਨਬੀ ਅਤੇ ਐਡਮਿੰਟਨ ਵਰਗੇ ਸ਼ਹਿਰ ਸ਼ਾਮਿਲ ਨੇ। ਇਹ ਨੌਕਰੀਆਂ administration, political science, public administration, international relations, law, legal study, communications, social sciences, computer science, data science, business, mathematics ਅਤੇ ਇਨਫੋਰਮੇਸ਼ਨ ਰਿਕਾਰਡ ਮੈਨੇਜਮੈਂਟ ਦੇ ਖੇਤਰ ਵਿੱਚ ਮਿਲਣਗੀਆਂ। ਕੰਮ ਦੀ ਮਿਆਦ ਚਾਰ, ਅੱਠ, ਬਾਰਾਂ ਜਾਂ ਫਿਰ ਸੋਲਾਂ ਮਹੀਨਿਆਂ ਤੱਕ ਹੋ ਸਕਦੀ ਹੈ। C S I S ਦਾ ਮੁੱਖ ਟੀਚਾ ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਬਾਅਦ ਫੁੱਲ ਟਾਈਮ ਮੁਲਾਜ਼ਮ ਦੇ ਵਜੋਂ ਰੱਖਣਾ ਹੈ। ਹੁਣ ਸਵਾਲ ਇਹ ਹੈ ਕਿ ਵਿਦਿਆਰਥੀਆਂ ਨੂੰ ਕਿੰਨੀ ਸੈਲਰੀ ਮਿਲੇਗੀ? ਤਾਂ ਦੱਸ ਦਈਏ ਕਿ ਤਨਖਾਹ ਵਿਦਿਆਰਥੀ ਦੀ ਅਕੈਡਮਿਕ ਯੋਗਤਾ ਅਤੇ ਪਹਿਲਾਂ ਕੀਤੇ ਕੰਮਾਂ ਦੀ ਮਿਆਦ ਤੇ ਨਿਰਭਰ ਕਰਦਾ ਹੈ। ਕਾਲਜ ਅਤੇ ਯੂਨੀਵਰਸਿਟੀ ਵਿਦਿਆਰਥੀ ਦੇ ਲਈ ਤੇਈ ਦਸ਼ਮਲਵ ਉਨਾਸੀ ਤੋਂ ਲੈ ਕੇ ਤੇਤੀ ਦਸ਼ਮਲਵ ਪਚੱਤਰ ਪ੍ਰਤੀ ਘੰਟਾ ਤਨਖਾਹ ਮਿਲੇਗੀ। ਉੱਥੇ ਹੀ ਗ੍ਰੈਜੂਏਟ ਵਿਦਿਆਰਥੀ ਨੂੰ ਸਤਾਈ ਦਸ਼ਮਲਵ ਵੀਹ ਤੋਂ ਲੈ ਕੇ ਚੌਂਤੀ ਦਸ਼ਮਲਵ ਬੱਤੀ ਪ੍ਰਤੀ ਘੰਟਾ ਡਾਲਰ ਤਨਖਾਹ ਦਿੱਤੀ ਜਾਵੇਗੀ। ਇਹ ਤਨਖਾਹ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਦੇ ਮੁਤਾਬਿਕ ਹੈ ਅਤੇ ਇਹ ਸਰਕਾਰੀ ਨੌਕਰੀਆਂ ਦੇ ਵਿੱਚ ਵਿਦਿਆਰਥੀਆਂ ਲਈ ਸਭ ਤੋਂ ਵੱਧ ਤਨਖਾਹ ਵਾਲੇ ਮੌਕਿਆਂ ਵਿੱਚੋਂ ਇੱਕ ਹੈ। ਅਗਲਾ ਸਵਾਲ ਇਹ ਹੈ ਕਿ ਇਹਨਾਂ ਨੌਕਰੀਆਂ ਦੇ ਲਈ ਕੌਣ ਅਪਲਾਈ ਕਰ ਸਕਦਾ ਹੈ? ਇਹਨਾਂ ਨੌਕਰੀਆਂ ਦੇ ਲਈ ਅਰਜ਼ੀ ਦੇਣ ਵਾਲਿਆਂ ਨੂੰ ਇਹ ਯੋਗਤਾਵਾਂ ਪੂਰੀਆਂ ਕਰਨੀਆਂ ਪੈਣਗੀਆਂ, ਜਿਵੇਂ ਕਿ ਅਰਜ਼ੀਦਾਰ ਨੂੰ ਕੈਨੇਡਾ ਦਾ ਨਾਗਰਿਕ ਹੋਣਾ ਚਾਹੀਦਾ ਹੈ, ਕਿਸੇ ਮਾਨਤਾ ਪ੍ਰਾਪਤ ਕੈਨੇਡੀਅਨ ਜਾਂ ਫਿਰ ਅੰਤਰਰਾਸ਼ਟਰੀ ਅਕੈਡਮਿਕ ਸੰਸਥਾ ਦੇ ਵਿੱਚ ਫੁੱਲ ਟਾਈਮ ਉਹ ਵਿਦਿਆਰਥੀ ਹੋਣਾ ਚਾਹੀਦਾ ਹੈ, ਅਰਜ਼ੀਦਾਰ ਦਾ ਅਕੈਡਮਿਕ ਯੋਗਤਾ ਕੋਆਪ ਜਾਂ ਫਿਰ ਇੰਟਰਨਸ਼ਿਪ ਦੇ ਮੁਤਾਬਿਕ ਹੋਣਾ ਚਾਹੀਦਾ ਹੈ ਅਤੇ ਸਭ ਤੋਂ ਜ਼ਰੂਰੀ ਸਿਕਿਉਰਿਟੀ ਕਲੀਅਰੈਂਸ। ਅਰਜ਼ੀਦਾਰ ਨੂੰ ਇਨਹੈਂਸ ਟੌਪ ਸੀਕ੍ਰੇਟ ਕਲੀਅਰੈਂਸ ਦੀ ਵੀ ਜ਼ਰੂਰਤ ਹੋਵੇਗੀ ਅਤੇ ਇਸ ਦੇ ਲਈ ਉਸ ਨੂੰ ਇੰਟਰਵਿਊ, ਪੋਲੀਗ੍ਰਾਫ ਟੈਸਟ ਅਤੇ ਉਸ ਦੇ ਬੈਕਗ੍ਰਾਉਂਡ ਦੀ ਜਾਂਚ ਪਾਸ ਕਰਨੀ ਪਵੇਗੀ। ਉਹ ਖੇਤਰ ਜੋ ਇਹਨਾਂ ਨੌਕਰੀਆਂ ਦੇ ਲਈ ਢੁਕਵੇਂ ਹਨ, ਉਹਨਾਂ ਦੇ ਵਿੱਚ social science, business administration, public policy, law, accounting, business, economics, computer science, network security, software engineering, journalism, communication, political science ਅਤੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਅਰਬੀ, ਮੈਂਡਰਿਨ ਜਾਂ ਫਿਰ ਰੂਸੀ ਭਾਸ਼ਾਵਾਂ ਵਰਗੀਆਂ ਵਿਦੇਸ਼ੀ ਭਾਸ਼ਾਵਾਂ ਦੇ ਵਿੱਚ ਮੁਹਾਰਤ ਰੱਖਣ ਵਾਲੇ ਵਿਦਿਆਰਥੀ ਵੀ ਇਹਨਾਂ ਨੌਕਰੀਆਂ ਦੇ ਲਈ ਅਪਲਾਈ ਕਰ ਸਕਦੇ ਨੇ।
ਇਹਨਾਂ ਨੌਕਰੀਆਂ ਲਈ ਪਿਛਲੇ ਕੰਮ ਦਾ ਤਜਰਬਾ ਜ਼ਰੂਰੀ ਨਹੀਂ, ਪਰ ਜਿਸ ਖੇਤਰ ਵਿੱਚ ਤੁਸੀਂ ਨੌਕਰੀ ਅਪਲਾਈ ਕਰ ਰਹੇ ਹੋ, ਉਸ ਖੇਤਰ ਦੇ ਤਜਰਬੇ ਵਾਲੇ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾ ਸਕਦੀ ਹੈ। ਇਹਨਾਂ ਨੌਕਰੀਆਂ ਲਈ ਅਪਲਾਈ ਕਿਵੇਂ ਕਰਨਾ ਹੈ? ਅਰਜ਼ੀਆਂ C S I S ਦੀ ਅਧਿਕਾਰਿਕ ਵੈਬਸਾਈਟ W W W dot canada dot C A ਤੇ ਆਨਲਾਈਨ ਜਮ੍ਹਾਂ ਕਰਨੀਆਂ ਪੈਣਗੀਆਂ। ਅਰਜ਼ੀ ਦੀ ਪ੍ਰਕਿਰਿਆ ਸੁਰੱਖਿਆ ਜਾਂਚ ਦੇ ਕਾਰਨ ਸਮਾਂ ਲੈ ਸਕਦੀ ਹੈ। ਇਸ ਦੇ ਲਈ ਇੱਕ ਸਾਲ ਪਹਿਲਾਂ ਅਪਲਾਈ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਸਾਲ ਦੋ ਹਜ਼ਾਰ ਛੱਬੀ ਦੀਆਂ ਨੌਕਰੀਆਂ ਲਈ ਅਰਜ਼ੀ ਦੀ ਜੋ ਅੰਤਿਮ ਤਾਰੀਖ ਹੈ, ਉਹ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਹੈ। ਅਰਜ਼ੀ ਦੌਰਾਨ social ਮੀਡੀਆ ਤੇ ਇਸ ਸੰਬੰਧੀ ਕੋਈ ਵੀ ਜਾਣਕਾਰੀ ਸਾਂਝੀ ਨਾ ਕਰਨ ਦੀ ਸਖਤ ਹਿਦਾਇਤ ਦਿੱਤੀ ਜਾਂਦੀ ਹੈ। ਇਹ ਨੌਕਰੀਆਂ ਨਾ ਸਿਰਫ ਆਰਥਿਕ ਤੌਰ ਤੇ ਫਾਇਦਾ ਦੇਣਗੀਆਂ, ਸਗੋਂ ਵਿਦਿਆਰਥੀਆਂ ਨੂੰ ਕੈਨੇਡਾ ਦੀ ਸੁਰੱਖਿਆ ਅਤੇ ਅੰਤਰਰਾਸ਼ਟਰੀ ਮਾਮਲਿਆਂ ਦੇ ਵਿੱਚ ਯੋਗਦਾਨ ਪਾਉਣ ਦਾ ਮੌਕਾ ਵੀ ਦੇਣਗੀਆਂ। C S I S ਦਾ ਕੰਮ ਰਾਸ਼ਟਰੀ ਸੁਰੱਖਿਆ ਦੇ ਨਾਲ ਜੁੜਿਆ ਹੋਣ ਦੇ ਕਾਰਨ ਵਿਦਿਆਰਥੀਆਂ ਨੂੰ ਇੱਕ ਵਿਲੱਖਣ ਅਤੇ ਚੁਣੌਤੀਪੂਰਨ ਮਾਹੌਲ ਦੇ ਵਿੱਚ ਸਿੱਖਣ ਦਾ ਮੌਕਾ ਮਿਲੇਗਾ। ਜੇਕਰ ਤੁਸੀਂ ਅਪਲਾਈ ਕਰਨ ਦੀ ਸੋਚ ਰਹੇ ਹੋ, ਤਾਂ ਤੁਸੀਂ ਆਪਣੀ ਅਰਜ਼ੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਆਪਣੇ ਫੀਲਡ ਦੇ ਵਿੱਚ ਕੀਤੇ ਕੰਮਾਂ ਅਤੇ ਰਿਸਰਚ ਨੂੰ ਚੰਗੀ ਤਰ੍ਹਾਂ ਪੇਸ਼ ਕਰੋ। ਸੁਰੱਖਿਆ ਜਾਂਚ ਪ੍ਰਕਿਰਿਆ ਦੇ ਲਈ ਸਮਾਂ ਅਤੇ ਸਬਰ ਦੀ ਜ਼ਰੂਰਤ ਹੈ। ਇਸ ਦੇ ਲਈ ਜਲਦੀ ਅਪਲਾਈ ਕਰੋ। ਵਧੇਰੇ ਜਾਣਕਾਰੀ ਦੇ ਲਈ C S I S ਦੀ ਅਧਿਕਾਰਿਕ ਵੈਬਸਾਈਟ ਤੇ ਜ਼ਰੂਰ ਜਾਓ।